ਇਸ ਪਾਣੀ ਦੀ ਸਪੀਡ 150 ਤੋਂ 200 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹੋਣੀ ਆ ਤੇ ਇਹ ਪਾਣੀ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਵੜ ਚੁੱਕਾ ਹੈ, ਭਿਆਨਕ ਰੂਪ ਧਾਰਨ ਕਰ ਚੁੱਕਾ ਹੈ। ਪਰ ਜੇ ਓਵਰਫਲੋ ਹੋ ਕੇ ਵੜਿਆ।
ਹਾਂਜੀ, ਉਹ ਹਾਂਜੀ, ਓਵਰਫਲੋ ਹੋ ਕੇ ਫਿਰ ਸਾਡੀਆਂ ਆਹ ਜੀ ਸਾਡੀਆਂ ਕਮਾਦੀ ਮੇਰੇ ਭਰਾ ਦੀ ਇਹਦੀ ਆਹ ਝੋਨਾ ਮੇਰਾ, ਉਹ ਪਰੇ ਕਾਲਾ ਝੋਨਾ ਵੀ ਮੇਰਾ ਹੀ ਆ।
ਅੱਛਾ ਜੀ,
ਉਹ ਜਿੱਥੇ ਦੇਖਦੇ ਨੀ ਆਪਾਂ ਬੂਝੇ ਆ, ਉਹ ਜਾਣੀ ਕਿ ਉੱਤੋਂ ਇੱਧਰ ਜ਼ਮੀਨ ਹੈ, ਇੱਧਰ ਦਰਿਆ ਹੈ।
ਇਹ ਜ਼ਮੀਨ 'ਚ ਆ।
ਤੇ ਲੇਕਿਨ ਇਹ ਕਈ ਦਿਨਾਂ ਤੋਂ ਕਾਫੀ ਚੱਕ ਗਿਆ ਉਰੇ ਨੂੰ, ਢਹਿ ਗਈ ਹੈ ਜ਼ਮੀਨ।
ਕਿੰਨਾ ਕਿੰਨਾ ਫੁੱਟ ਉੱਚਾ ਚੜ ਗਿਆ?
ਹੁਣ ਤਾਂ ਕਮ ਸੇ ਕਮ 10 ਫੁੱਟ ਹੋਣਾ ਥੱਲੇ ਲੱਗ।
10 ਫੁੱਟ ਉੱਚਾ ਚੜ ਗਿਆ ਪਾਣੀ,
ਹਾਂਜੀ ਹਾਂਜੀ, 10 ਫੁੱਟ ਤਾਂ ਹੋਣਾ। ਕਿਨਾਰੇ 'ਤੇ ਚੱਲ ਰਿਹਾ ਇਸ ਟਾਈਮ,
ਪੂਰੇ ਕੰਢੇ ਤੇ ਚੱਲ ਰਿਹਾ।
ਕੰਢੇ 'ਤੇ ਚੱਲ ਰਿਹਾ। ਕਦੇ ਵੀ ਜਾਣੀ ਕਿ ਜਦੋਂ ਪਾਣੀ ਨੀਚੇ ਹੋਣਾ ਇਹਨੇ, ਜਦ ਇਹਨੇ ਸਿੱਟਣ ਲੱਗ ਪੈਣਾ ਥੱਲੇ।
ਇਸ ਵਕਤ ਅਸੀਂ ਖੜੇ ਹਾਂ ਕਨੌਣ ਪੁਲ ਦੇ ਉੱਤੇ। ਇਹ ਸਤਲੁਜ ਦਰਿਆ ਦਾ ਪੁਲ ਆ, ਬਹੁਤ ਵੱਡਾ ਪੁਲ ਆ ਤੇ ਇੱਥੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਬੇਹੱਦ ਭਿਆਨਕ ਨੇ। ਸਤਲੁਜ ਦਰਿਆ ਲਗਾਤਾਰ ਆਪਣੀ ਸਪੀਡ ਨੂੰ ਫੜਦਾ ਜਾ ਰਿਹਾ। ਇਸ ਪਾਣੀ ਦੀ ਸਪੀਡ 150 ਤੋਂ 200 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਹੋਣੀ ਆ ਤੇ ਇਹ ਪਾਣੀ ਲੋਕਾਂ ਦੀਆਂ ਜ਼ਮੀਨਾਂ ਦੇ ਵਿੱਚ ਵੜ ਚੁੱਕਾ ਹੈ, ਭਿਆਨਕ ਰੂਪ ਧਾਰਨ ਕਰ ਚੁੱਕਾ ਹੈ। ਅੱਗੇ ਇਹ ਸਤਲੁਜ ਦਰਿਆ ਤੋਂ ਅੱਗੇ ਇੱਥੇ ਇਸ ਪੁਲ ਤੋਂ ਅੱਗੇ ਜਿੰਨਾ ਵੀ ਗਾਂਹ ਸਤਲੁਜ ਤੱਕ ਜਾਂਦੇ ਆ, ਅਸੀਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਇਹ ਪਾਣੀ ਦੀ ਸਪੀਡ ਵੀ ਤੇ ਪਾਣੀ ਦਾ ਫਲੋ ਵੀ ਬਹੁਤ ਜ਼ਿਆਦਾ ਤੇਜ਼ ਹੈ ਤੇ ਉੱਪਰ ਨੂੰ ਵੀ ਵੱਧ ਰਿਹਾ। ਇਲਾਕਾ ਨਿਵਾਸੀਆਂ ਦਾ ਕਹਿਣਾ ਕਿ 10 ਫੁੱਟ ਉੱਪਰ ਨੂੰ ਹੋ ਗਿਆ ਪਹਿਲਾਂ ਦੇ ਨਾਲੋਂ ਜਿਹੜਾ ਚੱਲਦਾ ਸੀ। ਆਹ ਲੋਕਾਂ ਦੀਆਂ ਜ਼ਮੀਨਾਂ ਨਾਲ ਲੱਗਦੇ ਇਲਾਕਾ ਨਿਵਾਸੀਆਂ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਆ ਕਿ ਅੱਗੇ ਨਾਲੋਂ 10 ਫੁੱਟ ਉੱਚਾ ਚੱਲ ਰਿਹਾ ਇਹ ਦਰਿਆ। ਭਾਜੀ, ਪਹਿਲਾਂ ਵੀ ਇੰਨੀ ਸਪੀਡ ਨਾਲ ਪਾਣੀ ਚੱਲਦਾ ਸੀ ਜਾਂ ਅੱਜ ਆ?
ਨਹੀਂ, ਅੱਜ ਤਾਂ ਘੱਟ ਵਾ, ਲੇਕਿਨ 2-3 ਦਿਨ ਪਹਿਲਾਂ ਬਹੁਤ ਚੱਲਿਆ।
ਅੱਛਾ, ਦੇਖਿਆ ਵੀ ਉਹ ਜ਼ਮੀਨਾਂ ਦੇ ਵਿੱਚ ਪਾਣੀ ਵੜ ਗਿਆ ਉਧਰੋਂ ਉੱਪਰ ਦੀ, ਓਵਰਫਲੋ ਹੋ ਕੇ ਵੜਿਆ।
ਹਾਂਜੀ ਹਾਂਜੀ, ਉਹ ਹਾਂਜੀ, ਓਵਰਫਲੋ ਹੋ ਕੇ ਫਿਰ ਸਾਡੀਆਂ ਆਹ ਜੀ ਸਾਡੀਆਂ ਕਮਾਦੀ ਮੇਰੇ ਭਰਾ ਦੀ ਇਹਦੀ ਆਹ ਝੋਨਾ ਮੇਰਾ, ਉਹ ਪਰੇ ਕਾਲਾ ਝੋਨਾ ਵੀ ਮੇਰਾ ਹੀ ਆ।
ਅੱਛਾ ਜੀ।
ਤੇ ਲੇਕਿਨ ਅੱਜ ਕੁਛ ਥੋੜ੍ਹਾ ਜਿਹਾ ਘੱਟ ਵਾ ਅੱਗੇ ਨਾਲੋਂ। ਹਾਂਜੀ,
ਇੱਥੋਂ ਕਿੰਨਾ ਆ ਜ਼ਮੀਨਾਂ ਤੋਂ ਲੈ ਕੇ ਇਹਦਾ ਜਿਹੜਾ ਕਿੰਨਾ ਫਾਸਲਾ ਥੱਲੇ ਨੂੰ?
ਆਹ ਸਾਹਮਣੇ ਚੱਲ ਰਿਹਾ ਵਾਲਾ ਆਹ ਤੇ
ਓਕੇ, ਆ ਜਿਹੜਾ ਇੰਨਾ ਇੱਧਰਲਾ ਏਰੀਆ ਇਹ ਦਰਿਆ ਦਾ ਵਾ, ਇੱਧਰ ਜ਼ਮੀਨ 'ਚ ਆ, ਇਹ ਜ਼ਮੀਨ 'ਚ ਆ।
ਆਹ ਤੁਹਾਨੂੰ ਦੇਖਦੇ ਨੇ। ਹਾਂ ਹਾਂ, ਜ਼ਮੀਨ 'ਚ ਉਹ ਜਿੱਥੇ ਦੇਖਦੇ ਨੀ ਆਪਾਂ ਬੂਝੇ ਆ, ਉਹ ਜਾਣੀ ਕਿ ਉੱਤੋਂ ਇੱਧਰ ਜ਼ਮੀਨ ਹੈ, ਇੱਧਰ ਦਰਿਆ ਆ।
ਅੱਛਾ
ਤੇ ਲੇਕਿਨ ਇਹ ਕਈ ਦਿਨਾਂ ਤੋਂ ਕਾਫੀ ਚੱਕ ਗਿਆ ਉਰੇ ਨੂੰ, ਢਹਿ ਗਈ ਆ ਜ਼ਮੀਨ।
ਅੱਛਾ।
ਹਾਂਜੀ, ਪਹਿਲਾਂ ਪਰੇ ਚੱਲਦਾ ਸੀਗਾ ਤੇ ਹੁਣ ਰੋਜ਼ ਡੇਲੀ ਦਾ ਜਾਣੀ ਕਿ ਰੋਜ਼ ਦਾ 5-4 ਫੁੱਟ 10 ਫੁੱਟ ਢਾਂਦਾ ਪਿਆ ਡੇਲੀ। ਹਾਂਜੀ,
ਤੇ ਜ਼ਮੀਨ ਤੋਂ ਪਹਿਲਾਂ ਕਿੰਨਾ ਫੁੱਟ ਨੀਵਾਂ ਸੀਗਾ ਚੱਲਦਾ ਜਦੋਂ ਪਹਿਲਾਂ ਚੱਲਦਾ ਸੀ?
ਜ਼ਮੀਨ ਤੋਂ ਪਹਿਲਾਂ ਤਾਂ ਥੱਲੇ ਚੱਲਦਾ ਸੀਗਾ, ਲੇਕਿਨ ਜਦੋਂ ਬਰਸਾਤਾਂ ਸ਼ੁਰੂ ਹੋਈਆਂ ਉਦੋਂ ਚੜ੍ਹਿਆ ਜਾਣੀ ਕਿ।
ਕਿੰਨੇ ਫੁੱਟ ਉੱਚਾ ਚੜ ਗਿਆ?
ਪਹਿਲਾਂ ਤਾਂ ਥੱਲੇ ਸੀਗਾ, ਪਾਣੀ ਹੈ ਹੀ ਨਹੀਂ ਸੀਗਾ।
ਨਹੀਂ ਨਹੀਂ, ਹੁਣ ਕਿੰਨਾ ਕਿੰਨਾ ਫੁੱਟ ਉੱਚਾ ਚੜ ਗਿਆ?
ਹੁਣ ਤਾਂ ਕਮ ਸੇ ਕਮ 10 ਫੁੱਟ ਹੋਣਾ ਥੱਲੇ ਲੱਗ।
10 ਫੁੱਟ ਉੱਚਾ ਚੜ ਗਿਆ ਪਾਣੀ
ਹਾਂਜੀ ਹਾਂਜੀ, 10 ਫੁੱਟ ਤਾਂ ਹੋਣਾ ਜੀ।
ਪਹਿਲਾਂ ਨਾਲੋਂ।
ਹਾਂਜੀ ਹਾਂਜੀ, ਤੇ ਲੇਕਿਨ ਬਹੁਤ ਬੁਰੇ ਹਾਲਾਤ ਵਾ। ਤੇ ਆਹ ਫਸਲ ਬੜੀ ਅਸੀਂ ਪਿਆਰਾਂ ਨਾਲ ਪਾਲੀ ਸੀਗੀ, ਪਤਾ ਨਹੀਂ ਬਚਣੀ ਹੈ ਕਿ ਨਹੀਂ ਬਚਣੀ।
ਕੀ ਲੱਗਦਾ ਜੇ ਹੋਰ ਪਿੱਛੋਂ ਬਰਸਾਤ ਹੋ ਗਈ ਲਗਾਤਾਰ, ਵੜ ਸਕਦਾ ਜ਼ਮੀਨਾਂ ਦੇ ਵਿੱਚ ਪਾਣੀ?
ਪਾਣੀ ਤਾਂ ਵੜਿਆ, ਪਾਣੀ ਦੀ ਨਹੀਂ ਗੱਲ ਹੈਗੀ, ਗੱਲ ਢਾਹ ਦੀ ਆ।
ਗੱਲ ਢਾਹ ਦੀ।
ਪਾਣੀ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਪਾਣੀ ਵੜ ਜਾਵੇ ਨਿਕਲ ਜਾਵੇ ਕੋਈ ਚੱਕਰ ਨਹੀਂ। ਗੱਲ ਢਾਹ ਦੀ ਆ, ਢਾਹ ਲੱਗ ਰਹੀ ਆ, ਸਾਰਾ ਕੁਝ ਬਣ ਗਏ। ਕੱਲ੍ਹ ਇੱਥੇ ਸੀਗਾ, ਅੱਜ ਸਾਰਾ ਢਾਹ ਗਿਆ।
ਹਾਂ।
ਤੇ ਆ ਸਾਡਾ ਕਿਨਾਰੇ ਆ ਗੰਨਾ ਮੂਹਰੇ ਨੇੜੇ ਹੀ ਆ, ਪਰ ਇੱਕ ਝੋਨਾ ਆ, ਕਿਨਾਰੇ ਤੇ ਚੱਲ ਰਿਹਾ ਇਸ ਟਾਈਮ,
ਪੂਰੇ ਕੰਢੇ ਤੇ ਚੱਲ ਰਿਹਾ।
ਕੰਢੇ ਤੇ ਚੱਲ ਰਿਹਾ। ਕਦੇ ਵੀ ਜਾਣੀ ਕਿ ਜਦੋਂ ਪਾਣੀ ਨੀਚੇ ਹੋਣਾ ਇਹਨੇ, ਜਦ ਇਹਨੇ ਸਿੱਟਣ ਲੱਗ ਪੈਣਾ ਥੱਲੇ ਨੂੰ,
ਢਾਹ ਲੱਗਣ ਲੱਗ ਪੈਣੀ।
ਲੱਗ ਪੈਣੀ ਜਦੋਂ ਪਾਣੀ ਨੇ ਨੀਚੇ ਹੋਣਾ। ਉਹ ਪਰਿਓਂ ਪਾਣੀ ਨੀਚੇ ਹੋਏ ਉਹ ਲੱਗਦਾ ਆ ਰਹੀ ਆ, ਜਦੋਂ ਇੱਥੋਂ ਪਾਣੀ ਨੀਚੇ ਹੋਣਾ ਜਦੋਂ ਸਿੱਟਣ ਲੱਗ ਪੈਣਾ ਨੇ। ਹਾਂਜੀ।
ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ ਬਹੁਤ ਜ਼ਿਆਦਾ ਭਿਆਨਕ ਆ ਕਿ ਇੱਥੋਂ ਪਾਣੀ ਦੀ ਸਪੀਡ ਇੰਨੀ ਆ, ਇੱਥੋਂ ਜ਼ਮੀਨਾਂ ਦੇ ਵਿੱਚ ਪਾਣੀ ਤਕਰੀਬਨ ਤਕਰੀਬਨ ਵੜ ਚੁੱਕਾ ਤੇ ਅੱਗੇ ਹੋਰ ਜਿਹੜਾ ਜਿੱਥੇ ਬੰਨ ਕੱਚੇ ਆ ਜਾਂ ਢਿੱਗਾਂ ਡਿੱਗ ਰਹੀਆਂ, ਉੱਥੇ ਇਹ ਦਰਿਆ, ਉੱਥੇ ਇਲਾਕਾ ਨਿਵਾਸੀਆਂ ਨੂੰ ਸਾਡਾ ਇਹ ਕਹਿਣਾ ਕਿ ਇਹ ਦਰਿਆ ਕਿਸੇ ਟਾਈਮ ਵੀ ਤੁਹਾਡਾ ਨੁਕਸਾਨ ਕਰ ਸਕਦਾ ਤੇ ਉਹ ਬੰਨਾਂ ਨੂੰ ਤਕਰੀਬਨ ਤੁਸੀਂ ਵੱਧ ਤੋਂ ਵੱਧ ਜਿੰਨਾ ਹੋ ਸਕਦਾ ਉਹਨਾਂ ਨੂੰ ਪੱਕਾ ਕੀਤਾ ਜਾਵੇ। ਹੋਰ ਵੀ ਅਸੀਂ ਤੁਹਾਨੂੰ ਟੀਵੀ ਐਨਆਰਆਈ ਤੇ ਖਬਰਾਂ ਦਿਖਾਵਾਂਗੇ, ਬਣੇ ਰਹੋ ਟੀਵੀ ਐਨਆਰਆਈ ਦੇ ਨਾਲ।